ਸੁੰਦਰ ਸੁਗੜ ਸਰੂਪ ਤੇ ਨਾਨਕ ਜਿਨ ਹਰ ਹਰ ਨਾਮੁ ਗਸਾਹਾ ਦੇਵ ਗੰਧਾਰੀ ਪੰਝਵ ਮਨ ਕਹਿ ਹੰਕਾਰ ਅਫਾਰਾ ਦੁਰਗੰਧ ਅਪਵਿੱਤਰ ਅਪਾਵਨ ਭੀਤਰ ਜੋ ਦੀਤੈ ਸੋ ਛਾਰਾ ਰਹਾ ਜਿਨ ਕੀਆ ਤਿਸ ਸਿਮਰਿ ਪ੍ਰਾਨੀ ਜੀਉ ਪ੍ਰਾਨ ਜਿਨ ਧਾਰਾ ਤਿਸਹਿ ਤਿਆਗ ਅਵਰ ਲਪਟਾਵਹਿ ਮਾਰੇ ਜਨਮ ਹੈ ਮੁਗਦ ਗੁਵਾਰਾ ਅੰਦ ਗੰਗ ਪਿੰਗਲ ਮਤਹੀਨਾ ਪ੍ਰਭ ਰਾਖੋ ਰਾਖਨ ਹਾਰਾ ਕਰਨ ਕਰਾਮਨ ਹਾਰ ਸਮਰੱਥਾ ਕਿਆ ਨਾਨਕ ਜੰਤ ਬੇਚਾਰਾ ਦੇਵ ਗੰਧਾਰੀ ਪੰਜਵਾਂ ਤੋ ਪ੍ਰਭ ਨੇਰੈ ਹੂੰ ਤੇ ਨੇਰੈ ਸਿਮਰ ਧਿਆਏ ਗਾਏ ਗੁਣ ਗੋਬਿੰਦ ਦਿਨ ਰੈਣ ਸਾਂਜ ਜਵੇਰੈ ਰਹਾਉ ਉਦਰ ਦੇਹ ਦਲੱਬ ਸਾਧੂ ਸੰਗ ਹਰ ਹਰ ਨਾਮ ਜਪੇ ਰੈ ਘਰੀ ਨਾ ਮੋਹਤ ਨਾ ਚਸਬ ਲੰਬੋ ਕਾਲ ਨਿਤਹਿ ਨਿਤਹਿ ਰੈ ਅੰਧ ਬਿਲਾ ਤੇ ਕੱਢ ਕਰਤੇ ਕਿਆ ਨਾਹੀ ਘਰ ਤੇ ਰੈ ਨਾਮ ਆਧਾਰ ਦੀਜੈ ਨਾਨਕ ਕਉ ਆਨੰਦ ਸੁਖ ਕਨੇਰੇ ਚਕੇ ਦੋ ਦੇਵ ਗੰਧਾਰੀ ਪੰਜਵਾਂ ਮਨ ਗੁਰ ਮਿਲ ਨਾਮ ਅਰਾਧਿਓ ਸੂਖ ਤਹਿਜ ਆਨੰਦ ਮੰਗਲ ਰਸ ਜੀਵਨ ਕਾ ਮੂਲ ਬਾਧਿਓ ਰਹਾ ਕਰ ਕਿਰਪਾ ਆਪਣਾ ਦਾਸ ਕੀਨੋ ਕਾਟੇ ਮਾਇਆ ਪਾ ਦੇਓ ਭਾਉ ਭਗਤ ਗਾਏ ਗੁਣ ਗੋਬਿੰਦ ਜਮ ਕਾ ਮਾਰਗ ਸਾਧਿਓ ਭੈਵਾਨ ਗਰਹ ਮਿਟਿਓ ਮੂਰਚਾ ਅਮੋਲ ਪਦਾਰਥ ਲਾ ਦੇਓ ਭਲੇ ਹਾਰੈ ਨਾਨਕ ਲਖ ਬੇਰਾ ਮੇਰੇ ਠਾਕੁਰ ਅਗਮ ਅਗਾਧਿਓ ਦੇਵ ਗੰਧਾਰੀ ਪੰਜਵਾਂ ਮਾਈ ਜੋ ਪ੍ਰਭ ਕੇ ਗੁਣ ਗਾਵੇ ਸਫਲੇ ਆਇਆ ਜੀਵਨ ਫਲ ਤਾਂ ਕੋ ਪਾਰ ਬ੍ਰਹਮਨ ਲਿਵ ਲਾਵੇ ਰਹਾਉ ਸੁੰਦਰ ਸੁਗੜ ਸੂਰ ਸੋਬੇਤਾ ਜੋ ਸਾਧੂ ਸੰਗ ਪਾਵੇ ਨਾਮ ਉਚਾਰ ਕਰੇ ਹਰ ਰਤਨਾ ਵਾਹੜਨਾ ਜੋਨੀ ਤਾਵੇ ਪੂਰਨ ਬ੍ਰਹਮ ਰਵਿਆ ਮਨ ਤਨ ਮਹਿ ਆਨ ਲਾ ਦਿੱਤੀ ਆਵੇ ਨਰਕ ਰੋਗ ਨਹੀਂ ਹੋਵਤ ਜਨ ਸੰਗ ਨਾਨਕ ਜਿਸ ਲੜ ਲਾਵੇ ਦੇਵ ਗੰਧਾਰੀ ਪੰਜਵਾਂ ਚੰਚਲ ਸੁਪਨੈ ਹੀ ਉਰਜਾਇਉ ਇਤਨੀ ਨਾ ਬੂਝੈ ਕਬ ਹੂੰ ਚਲਨਾ ਵਿਕਲ ਭਇਉ ਸੰਗ ਮਾਇਉ ਰਹਾਉ ਕੋਸਮ ਰਾਂਗ ਸੰਗ ਹਸ ਰਚਿਆ ਵਿਖਿਆ ਇੱਕ ਉਪਾਯੋ ਲੋਭ ਸੁਨੇ ਮਨ ਸੁਖ ਕਰਮਾਨੇ ਬੇਗ ਤਹਾ ਉੱਠਾਇਓ ਫਿਰਤ ਫਿਰਤ ਬਹੁਤ ਸ਼ਰਮ ਪਾਇਓ ਸੰਤ ਦੁਆਰੈ ਆਇਓ ਕਰੀ ਕਿਰਪਾ ਪਾਰ ਬ੍ਰਹਮ ਸੁਆਮੀ ਨਾਨਕ ਲੀਓ ਸਮਾਇਓ ਦੇਵ ਗੰਧਾਰੀ ਪੰਜਵਾਂ ਸਰਬ ਸੁਖਾ ਗੁਰ ਚਰਨਾਂ ਕਲ ਮਲ ਢਾਰਨ ਮਨ ਹੈ ਸੁਧਾਰਨ ਇਹ ਆਸਰ ਮੋਹਿ ਤਰਨਾ ਰਹਾਉ ਪੂਜਾ ਅਰਚਾ ਸੇਵਾ ਬੰਦਨ ਇਹ ਹੈ ਤਹਿਲ ਮੋਹਿ ਕਰਨਾ ਵਿਗਸੈ ਮਨ ਹੋ ਵੈ ਪ੍ਰਗਾਸਾ ਬਹਰ ਨਾ ਗਰਬੈ ਪਰਮ ਸਫਲ ਮੂਰਤ ਪਰਸੋਂ ਸੰਤਨ ਕੀ ਇਹ ਹੈ ਧਿਆਨਾ ਧਰਨਾ ਭਇਓ ਕਿਰਪਾਲ ਠਾਕੁਰ ਨਾਨਕ ਕਉ ਪਰਿਓ ਸਾਧਕੀ ਸਰਨ ਦੇਵ ਗੰਧਾਰੀ ਮਹੱਲਾ ਪੰਜਵਾਂ ਆਪਣੇ ਹਰ ਪੈ ਬੇਨਤੀ ਕਹੀਐ ਚਾਰ ਪਦਾਰਥ ਅਨੰਦ ਮੰਗਲ ਨਿੱਧ ਸੂਖ ਚਹਜ ਸਿਦਲਹੀਐ ਰਹਾਉ ਮਾਨ ਤਿਆਗ ਹਰ ਚਰਨੀ ਲਾਗੋ ਤਿਸ ਪ੍ਰਭ ਅੰਚਲ ਗਹੀਐ ਆਂਚ ਨਾ ਲਾਗੈ ਅਗਨ ਸਾਗਰ ਤੇ ਚਰਨ ਸੁਆਮੀ ਕੀ ਅਹੀਐ ਕੋਟ ਪ੍ਰਾਦ ਮਹਾ ਕੀਰਤ ਘਾਨ ਬਹੁਰ ਬਹੁਰ ਪ੍ਰਭ ਸਹੀ ਹੈ ਕਰਣਾ ਮੈਂ ਪੂਰਨ ਪਰਮੇਚਰ ਨਾਨਕ ਤਿਸ ਸਰ ਨਹੀਂ ਹੈ ਦੇਵ ਗੰਧਾਰੀ ਪੰਜਵ ਗੁਰ ਕੇ ਚਰਨ ਹਿਰਦੈ ਪ੍ਰਵੇਸ਼ਾ ਰੋਗ ਸੋਗ ਸਭ ਦੁਖ ਬਿਨਾਸਤੇ ਉਤਰੇ ਸਗਲ ਕਲੇਚਾਰਹਾਉ ਜਨਮ ਜਨਮ ਕੇ ਕਿਲ ਵਿਖ ਨਾਸਹਿ ਕੋਟ ਮੱਜਨ ਚਨਾਨਾ ਨਾਮ ਨਿਧਾਨ ਗਾਵਤ ਗੁਣ ਗੋਬਿੰਦ लागो सहज ਧਿਆਨਾ ਕਰ ਕਿਰਪਾ ਆਪਣਾ ਦਾਸ ਕੀਨੋ ਬੰਦਨ ਤੋੜ ਨਿਰਾਰੇ ਜਪ ਜਪ ਨਾਮ ਜੀਵਾ ਤੇਰੀ ਬਾਣੀ ਨਾਨਕ ਦਾਸ ਬਲਿਹਾਰੀ ਛਕੇ ਤਿੰਨ ਦੇਵ ਗੰਧਾਰੀ ਮਹੱਲਾ ਪੰਜਵਾਂ ਮਾਈ ਪ੍ਰਭ ਕੇ ਚਰਨਹਿ ਹਾਰੋਂ ਕਰਹੁ ਅਨਗ੍ਰਹੁ ਸਵਾਮੀ ਮੇਰੇ ਮਨ ਤੇ ਕਭੂ ਨਾ ਡਾਰੋ ਰਹਾਓ ਹਾਦੂ ਧੂਰ ਲਾਈ ਮੁਖ ਮਸਤਕ ਕਾਮ ਕਰੋਧ ਬਿਖਜਾਰੋ ਸਭ ਤੇ ਨੀਚ ਆਤਮ ਕਰਮਾਨੂ ਮਨ ਮਹਿ ਇਹੋ ਸੁਖ ਧਾਰੂ ਗੁਨ ਗਾਵਹਿ ਠਾਕੁਰ ਅਬਨਾਸੀ ਕਲ ਮਲ ਸਗਲੇ ਝਾਰੂ ਨਾਮ ਨਿਧਾਨ ਨਾਨਕ ਦਾਨ ਪਾਵਾਂ ਕੰਠ ਲਾਏ ਉਰ ਧਾਰੂ ਦੇਵ ਗੰਧਾਰੀ ਮਹੱਲਾ ਪੰਜਵਾਂ ਪ੍ਰਭ ਜੀਓ ਵੇਖੋ ਦਰਸਤ ਮਾਰਾ ਸੁੰਦਰ ਧਿਆਨ ਧਾਰ ਦਿਨ ਰੈਣੀ ਜੀ ਪ੍ਰਾਨ ਤੇ ਪਿਆਰਾ ਰਹਾ ਸਾਸ਼ਤਰ 베ਦ ਪ੍ਰਾਨ ਅਵਲੋਕੇ ਜਿਮਰਤ ਤਤ ਵਿਚਾਰਾ ਦੀਨਾ 나ਥ ਪ੍ਰਾਨਪਤ ਪੂਰਨ ਭਵਜਲ ਉਧਰਨ ਹਾਰਾ ਆਦ ਜਗਾਦ ਭਗਤ ਜਨ ਸੇਵਕ ਤਾਂ ਕੀ ਬਿਖੇ ਆਧਾਰਾ ਤਿੰਨ ਜਨ ਕੀ ਧੂਰ ਬਾਛੈ ਨਿਤ ਨਾਨਕ ਪਰਮੇਚਰ ਦੇਵ ਨਹਾਰਾ ਦੇਵ ਗੰਧਾਰੀ ਮਹੱਲਾ ਪੰਜਵਾਂ ਤੇਰਾ ਜਨ ਰਾਮ ਰਸਾਇਣ ਮਾਤਾ ਪ੍ਰੇਮ ਰਸਾ ਨਿਧ ਜਾਕੋ ਉਪਜੀ ਛੋੜ ਨਾ ਕਤੁ ਹੂੰ ਜਾਤਾ ਰਹਾ ਬੈਠ ਤ ਹਰ ਹਰ ਸੂਤ ਹਰ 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 ਰਸ ਪੂਜਨ ਖਾਤਾ ਅਠ ਸੱਤ ਤੀਰਥ ਮੱਜਨ ਕੀਨੂ ਸਾਧੂ ਧੂਰੀ ਨਾਤਾ ਸਫਲ ਜਨਮ ਹਰ ਜਨ ਕਾ ਉਪਜਿਆ ਜਿਨਕੀਨੋ ਸੌਤ ਬਦਾਤਾ ਸਗਲ ਸਮੂਹ ਲ ਉਦਰੇ ਨਾਨਕ ਪੂਰਨ ਬ੍ਰਹਮ ਪਛਾਤਾ ਦੇਵ ਗੰਧਾਰੀ ਮਹੱਲਾ ਪੰਜਵਾਂ ਮਾਈ ਗੁਰ ਬਿਨ ਗਿਆਨ ਨਾ ਪਾਈਐ ਅਨਕ ਪ੍ਰਕਾਰ ਫਿਰਤ ਬਿਲ ਲਾਤੇ ਮਿਲਤ ਨਹੀਂ ਗੋਸਾਈਂ ਰਹਾਉ ਮੋਹ ਰੂਗ ਸੁਗ ਸੁਗ ਤਨ ਬੰਧਿਓ ਬਹੁ ਜੋਨੀ ਪਰਮਾਈਐ ਟਿਕਨ ਨਾ ਪਾਵੈ ਬਿਨ ਸਤ ਸੰਗਤ ਕਿਸ ਆਗੇ ਜਾਏ ਰੂ ਆਈਐ ਕਰਹੈ ਅਨੁਗ੍ਰਹ ਸੁਆਮੀ ਮੇਰਾ ਸਾਧ ਚਰਨ ਚੇਤ ਲਾਈਐ ਸੰਕਟ ਘੋਰ ਕਟੇ ਖਿਨ ਤਰ ਨਾਨਕ ਹਰ ਦਰਸ ਸੁਮਾਈਐ ਦੇਵ ਗੰਧਾਰੀ ਮਹੱਲਾ 5 ठाकुर होए आप दयाल भई कल्याण आनंद रूप होई है उबरे बाल गोपाल रहा दोई कर जोड करी बेनंती पार ब्रह्म मन ਧਿਆਇਆ ਹਾਥ ਦੇ ਰਾਖੇ ਪਰਮੇਚਰ सगला ਦੁਰਤ ਮਿਟਾਇਆ ਵਰਨਾਰੀ ਮਿਲ ਮੰਗਲ ਲਗਾਇਆ ठाकुर ਕਾ ਜੈਕਾਰ ਕਹੋ ਨਾਨਕ ਜਨ ਕਉ ਬਲ ਜਾਈਐ ਜੋ ਸਭ ਨਾ ਕਰੇ ਉਧਾਰ ਇੱਕ ਓੰਕਾਰ ਸਤਗੁਰ ਪ੍ਰਸਾਦ ਦੇਵ ਗੰਧਾਰੀ ਮਹੱਲਾ ਪੰਜਵਾਂ ਆਪਣੇ ਸਤਗੁਰ ਪੈ ਬਿਨੋ ਕਹਿਆ ਭਈ ਕਿਰਪਾਲ ਦਿਆਲ ਦੁਖ ਭੰਜਨ ਮੇਰਾ ਸੰਗਲ ਅਦੇਸਰਾ ਗਿਆ ਰਹਾਉ ਹਮ ਪਾਪੀ ਪਾਖੰਡੀ ਲੋਭੀ ਅਮਰਾ ਗੁਣ ਅਬਗੁਣ ਸਭ ਸਹਿਆ ਕਰਮਸਤਕ ਧਾਰ ਸਾਜ ਨਿਵਾਜੇ ਮੁਏ ਦੁਸਤ ਜੋਖਿਆ ਪਰੇ ਉਪਕਾਰੀ ਸਰਬ ਸਧਾਰੀ ਸਫਲ ਦਰਸ਼ਨ ਸਹਜਿਆ ਕਹੋ ਨਾਨਕ ਨਿਰਗੁਣ ਕਉ ਦਾਤਾ ਚਰਨ ਕਮਲ ਉਰਤਰਿਆ ਦੇਵ ਗੰਧਾਰੀ ਮਹੱਲਾ ਪੰਜਵਾਂ ਅਨਾਥ 나ਥ ਪ੍ਰਭ ਹਮਾਰੀ ਸਰਨੇ ਆਇਉ ਰਾਖਨ ਹਾਰਿ ਰਹਾਉ ਸਰਬ ਪਾਖ ਰਾਖ ਮਰਾਰੀ ਆਗੈ ਪਾਛੈ ਅੰਤੀ ਵਾਰੀ ਜਬ ਚਿਤਵਾਂ ਤਬ ਤੁਹਾਰੀ ਓਨ ਸਮਹਾਰ ਮੇਰਾ ਮਨ ਸਾਧਾਰੀ ਸੁਨ ਗਾਵਉ ਗੁਰਬਚਨਾਰੇ ਬਲ ਬਲ ਜਾਉ ਸਾਧ ਦਰਸਾਰੇ ਮਨ ਮੈਂ ਰੱਖਉ ਏਕ ਅਸਾਰੇ ਨਾਨਕ ਪ੍ਰਭ ਮੇਰੇ ਕਰਨੈ ਹਾਰੀ ਦੇਵ ਗੰਧਾਰੀ ਮਹੱਲਾ ਪੰਜਵਾਂ ਪ੍ਰਭ ਇਹ ਮਨੋਰਥ ਮੇਰਾ ਕਿਰਪਾ ਨਿਧਾਨ ਦਿਆਲ 모ਹੇ ਦੀਜੈ ਕਰ ਸੰਤਨ ਕਾ ਚੇਰਾ ਰਹਾ ਪ੍ਰਤਹਿ ਕਾਲ ਲਾਗੂ ਜਨ ਚਰਨੀ ਨਿਸ ਬਾਸਰ ਦਰਸ ਪਾਵਉ ਤਨ ਮਨ ਅਰਪ ਕਰਉ ਜਨ ਸੇਵਾ ਰਸਨਾ ਹਰ ਗੁਣ ਗਾਵਉ ਸਾਸ ਸਾਸ ਸਿਮਰਉ ਪ੍ਰਭ ਆਪਣਾ ਸੰਤ ਸੰਗ ਨਿਤ ਰਹੀਐ ਏਕ ਆਧਾਰ ਨਾਮ ਧਨ 모ਰਾ ਅਣਦ ਨਾਨਕ ਇਹੋ ਲਹੀਐ ਰਾਗ ਦੇਵ ਗੰਧਾਰੀ ਮਹੱਲਾ ਪੰਜਵਾਂ ਕਰ ਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਮੀਤਾ ਐਸੇ ਹਰਿ ਜੀਓ ਪਾਏ ਛੋੜ ਨਾ ਜਾਈ ਸਦ ਹੀ ਸੰਗੇ ਅਨ ਦਿਨ ਗੁਰ ਮੇ ਲਗਾਏ ਰਹਾ ਮਿਲੀਓ ਮਨੋਹਰ ਸਰਬ ਸੋਖੈ ਨਾ ਤਿਆਗ ਨਾ ਕਤ ਹੂੰ ਜਾਏ ਅਨਕ ਅਨਕ ਭਾਤ ਬਹੁ ਪੇਖੇ ਪ੍ਰਿਆ ਰੋਮ ਨਾ ਸੰਸਰ ਲਾਏ ਮੰਦਰ ਭਾਗ ਸੋਬ ਦੁਆਰ ਐ ਅਨਹਤ ਰੁਣ ਚੁਣ ਲਾਈ ਕਹੋ ਨਾਨਕ ਸਦਾ ਰੰਗ ਮਾਣੀ ਗ੍ਰਹ ਪ੍ਰਿਆਤੀਤੇ ਸਾਧ ਥਾਏ ਦੇਵ ਗੰਧਾਰੀ ਪੰਚਵ ਦਰਸ਼ਨ ਨਾਮ ਕਉ ਮਨ ਆਚੈ ਭ੍ਰਮ ਆਯੂ ਹੈ ਸਗਲ ਥਾਨ ਰੇ ਆਹੇ ਪਰਿਉ ਸੰਤ ਪਾਛੈ ਰਹਾ ਕਿਸਹੁ ਸੇਵੀ ਕਿਸ ਆਰਾਦੀ ਜੋ ਦਿਸਟੈ ਸੋ ਗਾਚੈ ਸਾਧ ਸੰਗਤ ਕੀ ਸਰਣੀ ਪਰਿਐ ਚਰਨ ਰੇਨ ਮਨ ਬਾਚੈ ਜੁਗਤ ਨਾ ਜਾਣਾ ਗੁਣ ਨਹੀਂ ਕੋਈ ਮਹਾ ਦੁਤਰ ਮਾਇ ਆਚੈ ਆਏ ਪਇਉ ਨਾਨਕ ਗੁਰ ਚਰਨ ਤਉ ਤਰੇ ਸਗਲ ਦੁਰਾਚੈ ਦੇਵ ਕੰਧਾਰੀ ਪੰਜਵ ਅਮਰਤਾ ਪ੍ਰਿਆ ਬਚਨ ਤੋਹਾਰੀ ਹਤ ਸੁੰਦਰ ਮਨ ਮੋਹਨ ਪਿਆਰੀ ਸਭੂ ਮਦਨ ਰਾਰੀ ਰਹਾਉ ਰਾਜ ਨਾ ਚਾਹਉ ਮੁਕਤ ਨਾ ਚਾਹਉ ਮਨ ਪ੍ਰੀਤ ਚਰਨ ਕਮਲਾਰੇ ਬ੍ਰਹਮ ਮਹਿ ਚ ਸਿੱਧ ਮੁਨਿ ਦਰਾ ਮੋਹਿ ਠਾਕੁਰ ਹੀ ਦਰਸਾਰੇ ਦੀਨ ਦੁਆਰੈ ਆਇਓ ਠਾਕੁਰ ਚਰਨ ਪਰਿਓ ਸੰਤ ਹਾਰੇ ਕਹੋ ਨਾਨਕ ਪ੍ਰਭ ਮਿਲੇ ਮਨੋਹਰ ਮਨ ਸੀਤਲ ਬਿਗਸਾਰੇ ਦੇਵ ਗੰਧਾਰੀ ਮਹੱਲਾ 5 ਹਰ ਜਪ ਸੇਵਕ ਪਾਰ ਉਤਾਰਿਓ ਦੀਨ ਦਿਆਲ ਭਏ ਪ੍ਰਭ ਆਪਣੇ ਬਹੁੜ ਜਨਮ ਨਹੀਂ ਮਾਰਿਓ ਰਹਾਉ ਸਾਧ ਸੰਗਮ ਗੁਣ ਗਾਵਹਿ ਹਰ ਕੀ ਰਤਨ ਜਨਮ ਨਹੀਂ ਹਾਰਿਓ ਪ੍ਰਭ ਗੁਣ ਗਾਏ ਵਿਖੇ ਬਨ ਤਰਿਆ ਕੁਲਹਿ ਸਮੂਹ ਉਧਾਰਿਓ ਚਰਨ ਕਮਲ ਬਸਿਆ ਰਿਦ ਪਿਤਤਰ ਤਾਸ ਗਰਾਸ ਉਚਾਰਿਓ ਨਾਨਕ ਓਟ ਗਈ ਜਗ ਦੀ ਸੁਰ ਪੁਨਹ ਪੁਨਹ ਬਲੇ ਹਾਰਿਓ ਰਾਗ ਦੇਵ ਗੰਧਾਰੀ ਮਹੱਲਾ 5 ਘਰ ਚੌਥਾ ਇੱਕ ਓੰਕਾਰ ਸਤਗੁਰ ਪ੍ਰਸਾਦ ਕਰਤ ਫਿਰੇ ਬਨ ਭੀਖ ਮੋਹਣ ਰਹਿਤ ਨਰਾਰ ਰਹਾ ਕਥਨ ਸੁਨਾਵਨ ਗੀਤ ਨੀਕੇ ਗਾਵਨ ਮਨ ਮੈਂ ਧਰਤੇ ਗਾਰ ਹਤ ਸੁੰਦਰ ਬਹੁ ਚਤਰ ਉਤਿਆਨੀ ਵਿਦਿਆ ਰਤਨਾ ਚਾਰ ਮਾਨ ਮੋਹ ਮੇਰ ਤੇਰ ਬਿਬਰਜਤ ਇਹੋ ਮਾਰਗ ਖੰਡੇ ਧਾਰ ਕਹੋ ਨਾਨਕ ਤਿਨ ਭਵ ਜਲ ਤਰੀਐ ਨੇ ਪ੍ਰਭ ਕਿਰਪਾ ਸੰਤ ਸੰਗਾਰ ਰਾਗ ਦੇਵ ਗੰਧਾਰੀ ਮਹੱਲਾ ਪੰਜਵਾਂ ਘਰ ਪੰਜਵਾਂ ਇੱਕ ਓੰਕਾਰ ਸਤਗੁਰ ਪ੍ਰਸਾਦ ਮੈਂ ਪੇਖਿਓ ਰੀ ਉੱਚਾ ਮੋਹਨ ਸਭ ਤੇ ਉੱਚਾ ਆਨ ਲਾ ਸੰਸਰ ਕੋ ਲਾਗੈ ਢੂੰਡ ਰਹੇ ਹਮ ਮੂਚਾ ਰਹਾ ਬਹੁ ਬੇਅੰਤ ਅਤ ਬਡੋ ਗਾਹਰੂ ਆਹਾ ਨਹੀਂ ਅਗ ਉੱਚਾ ਤੋਲ ਨਾ ਤੁਲੀਐ ਮੋਲ ਨਾ ਮੁਲੀਐ ਕਤ ਪਾਈਐ ਮਨ ਰੂਚਾ ਖੋਜ ਅਸੰਖਾ ਅਨਕਤ ਪੰਥਾ ਬਿਨ ਗੋਰੇ ਨਹੀਂ ਪਹੁੰਚਾ ਕਹੋ ਨਾਨਕ ਕਿਰਪਾ ਕਰੀ ਠਾਕੁਰ ਮੇਨ ਸਾਧੂ ਰਸ ਤੋਂ ਉੱਚਾ ਦੇਵ ਗੰਧਾਰੀ ਮਹੱਲਾ ਪੰਜਵਾਂ ਮੈਂ ਪਹੋ ਬਿਦ ਪੇਖਿਓ ਦੂਜਾ ਨਾਹੀ ਰੀ ਕੋ ਖੰਡ ਦੀਪ ਸਭ ਪੀਤਰ ਰਵਿਆ ਪੂਰ ਰਹਿਓ ਸਭ ਲੋ ਰਹਾਉ ਅਗਮ ਅਗੰਮ ਕਮਨ ਮਹਿਮਾ ਮਨ ਜੀਵੈ ਸੁਨਸੋ ਚਾਰ ਆਸ਼ਰਮ ਚਾਰ ਬਰਨ ਮੁਕਤ ਭਏ ਸੇਵਤੋ ਗੁਰ ਚਬਦ ਡਰਡਾਇਆ ਪਰਮ ਪਦ ਪਾਇਆ ਦੁੱਤੀ ਆ ਗਏ ਸੁਖ ਹੋ ਕਹੋ ਨਾਨਕ ਪਵ ਸਾਗਰ ਤਰਿਆ ਹਰ ਨਿਧ ਪਾਈ ਸਹਜੋ ਰਾਗ ਦੇਵ